ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਪੰਜਾਬ ਦੇ ਲਈ ਭਗਵੰਤ ਮਾਨ ਕੀ ਖਾਂਦਾ, ਕੀ ਪੀਂਦਾ, ਦਾਰੂ ਪੀਂਦਾ ਕਿ ਨਹੀਂ ਪੀਂਦਾ ਹੈਗਾ, ਉਹਦੇ ਨਾਲੋਂ ਵੱਧ ਔਰ ਵੱਡੇ ਇੰਪੋਰਟੈਂਟ ਜਿਹੜੇ ਪੰਜਾਬ ਦੀ ਬੇਰੋਜ਼ਗਾਰੀ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ, ਪੰਜਾਬ ਦੇ ਢਾਈ ਲੱਖ ਕਰੋੜ ਦੇ ਕਰਜ਼ੇ ਦੇ ਲਈ, ਪੰਜਾਬ ਦੀ ਇੰਡਸਟਰੀ ਦੇ ਲਈ, ਪੰਜਾਬ ਦੀਆਂ ਮਾਵਾਂ ਭੈਣਾਂ ਦੀ ਸੇਫਟੀ ਦੇ ਲਈ, ਉਹ ਜ਼ਿਆਦਾ ਪੰਜਾਬ ਦੇ ਵਿੱਚ ਜੋ ਬੇਅਦਬੀ ਹੋਈਆਂ ਨੇ, ਉਹ ਵੱਡੇ ਇਸ਼ੂਜ਼ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਚੱਲਦਿਆਂ ਤੁਸੀਂ ਜਾਣਦੇ ਹੋ ਕਿ ਚੋਣ ਮੈਦਾਨ ਭਖਿਆ ਹੋਇਆ ਹੈ। ਹਰ ਸਿਆਸੀ ਪਾਰਟੀ ਇੱਕ ਦੂਜੇ ਉੱਤੇ ਨਿਸ਼ਾਨਾ ਸਾਧਣ ਨੂੰ ਲੱਗੀ ਹੋਈ ਹੈ ਤੇ ਹਾਲ ਹੀ ਦੇ ਵਿੱਚ ਅਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਅਤੇ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਸਿਆਸੀ ਧਿਰਾਂ ਨੂੰ ਨਿਸ਼ਾਨੇ ਤੇ ਲਿਆ, ਬੇਸ਼ੱਕ ਉਹ ਕੈਪਟਨ ਅਮਰਿੰਦਰ ਸਰਕਾਰ ਹੋਵੇ ਜਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ। ਕੀ ਕੁਝ ਕਿਹਾ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਆਓ ਮਾਰਦੇ ਹਾਂ ਇੱਕ ਨਜ਼ਰ।
ਬਠਿੰਡਾ ਤੋਂ ਨੇ ਸਾਡੇ ਸਪੋਕਸਪਰਸਨ ਵੀ ਨੇ, ਸੁਖਰਾਜ ਸਿੰਘ ਗੋਰਾ ਫਿਰੋਜ਼ਪੁਰ ਤੋਂ ਨੇ ਔਰ ਅਵਤਾਰ ਸਿੰਘ ਈਲਵਾਲ ਇਹ ਸੰਗਰੂਰ ਤੋਂ ਨੇ। ਇਹ ਪੰਜ ਮੈਂਬਰ ਨੇ ਜਿਹੜੇ ਉਹ ਸਟੇਟ ਕਮੇਟੀ ਦੇ ਵਿੱਚ ਉਹ ਅੱਜ ਬਣਾਏ ਜਾ ਰਹੇ ਨੇ ਤੇ ਇਹਨਾਂ ਸਾਰਿਆਂ ਨੂੰ ਜਿਹੜੀ ਰਿਸਪੌਂਸਿਬਿਲਿਟੀ ਹੈ, ਬੇਸਿਕਲੀ ਪਾਰਲੀਮੈਂਟ ਲੈਵਲ ਤੋਂ ਲੈ ਕੇ ਅਸੈਂਬਲੀ, ਫਿਰ ਬਲਾਕ ਔਰ ਬੂਥ ਤੱਕ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਾਰੀ ਦੀ ਸਾਰੀ ਕਿਸ ਤਰੀਕੇ ਦੇ ਨਾਲ ਉੱਥੇ ਵਰਕਰਸ, ਵਲੰਟੀਅਰਸ ਐਕਟੀਵੇਟ ਕਰਨੇ ਨੇ, ਬੂਥ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਉੱਨੀ ਤਾਰੀਖ ਨੂੰ ਵਰਕ ਵੋਟਰ ਹੈ ਜਿਹੜਾ ਉਹ ਬੂਥ ਤੱਕ ਲੈ ਕੇ ਆਂਦਾ ਜਾ ਸਕੇ। ਇਹ ਸਾਰੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਪੰਜ ਸਾਥੀਆਂ ਨੂੰ ਸੌਂਪੀ ਜਾਏਗੀ। ਔਰ ਇਹਦੇ ਨਾਲ ਹੀ ਸਾਰੇ ਵਰਕਰਸ ਨੂੰ, ਵਲੰਟੀਅਰਸ ਨੂੰ, ਕੈਂਡੀਡੇਟਸ ਨੂੰ, ਕੈਂਪੇਨ ਮੈਨੇਜਰਸ ਨੂੰ ਮਿਲਣ ਦੇ ਲਈ ਸ਼੍ਰੀ ਮਨੀਸ਼ ਸਿਸੋਦੀਆ ਜੀ ਪੰਦਰਾਂ ਤਾਰੀਖ ਨੂੰ, ਪੰਦਰਾਂ ਅਪ੍ਰੈਲ ਨੂੰ ਸੰਗਰੂਰ ਆ ਰਹੇ ਨੇ। ਉੱਥੇ ਪਲੇਠੀ ਮੀਟਿੰਗ ਹੈ ਜਿਹੜੀ ਉਹ ਵਰਕਰਸ ਦੇ ਨਾਲ ਹੋਏਗੀ ਸੰਗਰੂਰ ਦੇ ਵਿੱਚ। ਔਰ ਉਸ ਤੋਂ ਬਾਅਦ ਜਿਹੜਾ ਗਰਾਊਂਡ ਦੇ ਉੱਪਰ ਸਾਡੀ ਜਿਹੜੀ ਕੈਂਪੇਨ ਟੀਮ ਹੈ ਉਹ ਜਾਏਗੀ, state campaign team headed by me, ਜਿਹਦੇ ਵਿੱਚ ਸ਼ਡਿਊਲ ਹੈ ਜਿਹੜਾ ਉਹ ਸੋਲਾਂ ਤਾਰੀਖ ਨੂੰ ਹੁਸ਼ਿਆਰਪੁਰ ਔਰ ਜਲੰਧਰ, ਸਤਾਰਾਂ ਨੂੰ ਅਨੰਦਪੁਰ ਸਾਹਿਬ ਐਂਡ ਪਟਿਆਲਾ, ਅਠਾਰਾਂ ਨੂੰ ਫਤਿਹਗੜ੍ਹ ਸਾਹਿਬ, ਉੱਨੀ ਨੂੰ ਗੁਰਦਾਸਪੁਰ ਐਂਡ ਅੰਮ੍ਰਿਤਸਰ ਔਰ ਇੱਕੀ ਨੂੰ ਫਰੀਦਕੋਟ ਐਂਡ ਫਿਰੋਜ਼ਪੁਰ। ਇਹ ਦਸ ਜਿਹੜੇ ਹਲਕੇ ਨੇ ਸਾਡੇ, ਜਿੱਥੇ ਸਾਡੇ ਆਲਰੇਡੀ ਕੈਂਡੀਡੇਟਸ ਨੇ ਉਹ ਡਿਸਾਈਡ ਹੋ ਚੁੱਕੇ, ਅਨਾਉਂਸਮੈਂਟਸ ਹੋ ਚੁੱਕੀਆਂ ਉਹਨਾਂ ਦੀਆਂ। ਉਹਨਾਂ ਦੀ ਕੈਂਪੇਨ ਨੂੰ ਹੋਰ ਹੁਲਾਰਾ ਤੇ ਹੁੰਗਾਰਾ ਦੇਣ ਦੇ ਲਈ, ਕੈਂਪੇਨ ਮੈਨੇਜ ਕਰਨ ਦੇ ਲਈ ਉੱਥੇ ਜਾਣਾ ਸੀ। ਸਾਡੇ ਜਿਹੜੇ ਵਰਕਰਸ, ਵਲੰਟੀਅਰਸ ਨੇ ਉਹਨਾਂ ਨੂੰ ਮਿਲਣਾ ਤੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜਦੋਂ ਬਾਕੀ ਰਹਿੰਦੇ ਤਿੰਨ ਕੈਂਡੀਡੇਟ ਡਿਸਾਈਡ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਤਿੰਨਾਂ ਥਾਵਾਂ ਦੇ ਉੱਪਰ ਵੀ ਕੈਂਪੇਨ ਹੈ ਜਿਹੜੀ ਉਹ ਜਾ ਕੇ ਸ਼ੁਰੂ ਕੀਤੀ ਜਾਏਗੀ। ਸੋ ਅੱਜ ਦਾ ਇਹੀ ਬੜਾ ਸਪੈਸੀਫਿਕ ਜਿਹਾ ਔਰ ਬਰੀਫ ਮਕਸਦ ਸੀਗਾ ਤਾਂ ਕਿ ਤੁਹਾਡੇ ਜ਼ਰੀਏ ਪੂਰੇ ਪੰਜਾਬ ਦੇ ਸਾਡੇ ਵਰਕਰਸ, ਵਲੰਟੀਅਰਸ ਨੂੰ ਅਸੀਂ ਮੈਸੇਜ ਦੇ ਸਕੀਏ ਔਰ ਅਪੀਲ ਕਰ ਸਕੀਏ। ਦੁਬਾਰਾ ਮੈਂ ਅਪੀਲ ਕਰਦਾ ਕਿ ਆਉਣ ਵਾਲੇ ਜਿਹੜੇ ਚਾਲੀ ਦਿਨ ਨੇ, ਉਹਦੇ ਵਿੱਚ ਜਿਵੇਂ ਕਿਹਾ ਜਾਂਦਾ ਹੈ ਕਿ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ, ਉਹਦੇ ਵਿੱਚ ਇੱਕ ਬੜਾ ਫ੍ਰੀ, ਫੇਅਰ ਔਰ ਪੋਜ਼ਿਟਿਵ ਰੋਲ ਹੈ for the betterment of Punjab, ਉਹ ਅਸੀਂ ਤੁਹਾਡੇ ਤੋਂ ਐਕਸਪੈਕਟ ਕਰਦੇ ਹਾਂ, ਉਮੀਦ ਕਰਦੇ ਹਾਂ।
हो गए पंजाब के, वो क्या बात होगी?
देखो, उसमें भगवंत मान जी ने बड़ी इमोशनल अपील एक पंजाब के लोगों को की है और उसमें जो क्रक्स है, जो नटशेल उसका जो जो मकसद है, वो ये है कि अगर पिछले पांच साल में नरेंद्र मोदी जी ने अपने जो वादे बोले थे कि, कि पंद्रह लाख हर किसी के खाते में आएगा और अच्छे दिन आएंगे, स्किल इंडिया, स्मार्ट इंडिया की बातें की गई थी और उसके बाद बोल दिया गया स्वामीनाथन कमीशन की बात की गई थी, उसके बाद बोल दिया गया कि ये जुमलेबाजी तो चलती रहती है। इसी तरीके से पिछले दो साल में कैप्टन अमरिंदर सिंह ने गुटखा साहब की कसम खा के जिस तरह से अपने वादों से भागे हैं, चाहे वो किसानों के प्रति हो, नौजवानों के प्रति हो, नौकरियों के प्रति हो और चाहे इंडस्ट्री के पंजाब के प्रति हो, हर वादे से वो भागे हैं। और इसके विपरीत, इसके उल्ट आम आदमी पार्टी ने अरविंद केजरीवाल जी का आप चार साल पहले का मैनिफेस्टो उठा के देख लीजिए, जो वादा उन्होंने नहीं किया था उन्होंने वो भी आज डिलीवर किया है। सो उस चिट्ठी के जरिए वो एक पहली है, उसके एक उसके बाद एक इमोशनल अपील उन्होंने की है। यही इश्यूज जो है हम लेके पब्लिक में जाएंगे कि देख के, परफॉर्मेंस देख के, जुमलेबाजी में ना आए प्लीज पंजाब के लोग, जो परफॉर्म कर रहा है उसका दामन थामे।
लेकिन अमन जी, एक चिट्ठी को भी लेकर
वो इस करके वो इस करके सफाई देनी पड़ रही है क्योंकि जो हमारे विरोधी हैं, चाहे अकाली दल के लोग हैं, बीजेपी के लोग हैं, चाहे कांग्रेस के लोग हैं, उन्होंने गंद ही इतना डाल दिया सिर्फ इस एक बात को लेकर भगवंत मान दारू पीता था। ये ये हमारे खिलाफ, देखिए, हमारे खिलाफ किसी माफिया का एलिगेशन नहीं लग सकता, हमारे खिलाफ कोई ये नहीं कह सकता कि इन्होंने अपने वादों से मुकर के, कोई ये नहीं कह सकता ये drug mafia, land mafia, sand mafia चलाते हैं। हमारी दिल्ली से लेके आज तक पंजाब की लीडरशिप के ऊपर कोई उंगली नहीं उठा सकता कि इन्होंने इस जगह के ऊपर करप्शन किया है। तो हमारे खिलाफ बेसिकली है क्या या था क्या? सिर्फ एक ही चीज कि भगवंत मान जी दारू पीता है। अब इस करके इसको प्रीएम्प्टिव मेजर के तौर पे भगवंत मान को ये दोबारा रिपीट करना पड़ा उस चिट्ठी में, ताकि आने वाले समय में ये वो तीनों पार्टियां रल के जो गंदगी फेंकेंगे उसके लिए लोगों को आगाह किया जाए।
ਅਮਨ ਜੀ, ਅਮਨ ਜੀ, ਤੁਸੀਂ ਦਿੱਲੀ
ਅਮਨ ਜੀ, ਉਸ ਲੈਟਰ 'ਚ ਉਹ ਕੈਸ਼ ਹੋ ਜਾਂਦੀ।
ਦੇਖੋ ਦੇਖੋ ਇਸ ਤਰ੍ਹਾਂ ਜੀ ਕਿ ਹਿੰਦੀ ਦੇਖੋ ਇਸ ਤਰ੍ਹਾਂ ਹੈ ਕਿ ਜਿਹੜੀ ਹਿੰਦੁਸਤਾਨ ਦੀ, ਭਾਰਤ ਦੀ ਪੋਲਿਟਿਕਸ ਹੈ ਨਾ ਜੀ, ਉਹ ਬਹੁਤ ਪਰਸਨੈਲਿਟੀ ਡਰਿਵਨ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਨਹੀਂ ਜਿੱਤੀ, ਨਰਿੰਦਰ ਮੋਦੀ ਜਿੱਤੇ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਜਿੱਤੀ, ਸ਼੍ਰੀ ਅਰਵਿੰਦ ਕੇਜਰੀਵਾਲ ਜਿੱਤੇ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਨਹੀਂ ਜਿੱਤੀ ਹੈਗੀ, ਕੈਪਟਨ ਅਮਰਿੰਦਰ ਸਿੰਘ ਜਿੱਤੇ ਨੇ। ਜਿੱਥੇ ਤੱਕ ਭਗਵੰਤ ਮਾਨ ਦਾ ਸਵਾਲ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ ਕਿ ਜੇ ਅੱਜ ਇੱਕ ਆਮ ਆਦਮੀ ਦੇ ਵਿੱਚ ਇੰਨੀ ਜਾਨ ਪਿਛਲੇ ਤਿੰਨ ਸਾਲਾਂ ਦੇ ਵਿੱਚ ਤਾਂ ਕਿ ਉਹ ਸੁਖਬੀਰ ਔਰ ਮਜੀਠੀਆ ਔਰ ਕੈਪਟਨਾਂ ਦੇ ਖਿਲਾਫ ਬੋਲ ਸਕੇ। ਤੇ ਉਹ ਦਮ ਜਿਹੜਾ ਦਿਖਾਇਆ, ਉਹ ਜਾਂ ਅਰਵਿੰਦ ਕੇਜਰੀਵਾਲ ਨੇ ਦਿਖਾਇਆ ਤੇ ਜਾਂ ਦੂਜੇ ਨੰਬਰ ਦੇ ਉੱਪਰ ਭਗਵੰਤ ਮਾਨ ਨੇ ਦਿਖਾਇਆ। ਸੋ ਇਸ ਕਰਕੇ ਕੋਈ ਨਾ ਕੋਈ ਤੁਹਾਡਾ ਜਿਹੜਾ ਤੁਹਾਡਾ ਜਿਹੜਾ ਝੰਡਾ ਬਰਦਾਰ ਹੈ, ਉਹ ਹੁੰਦਾ ਪਾਰਟੀ ਦੇ ਵਿੱਚ।
ਉਹਦੇ ਚਿਹਰੇ ਨਾਲ ਹੀ ਬੋਲਦੀ।
ਇਸ ਕਰਕੇ ਭਗਵੰਤ ਮਾਨ ਜੀ ਦਾ ਉਸ 'ਚ ਨਾਮ ਵੀ ਔਰ ਫੋਟੋ ਵੀ ਜਿਹੜੀ ਯੂਜ਼ ਕੀਤੀ ਗਈ ਹੈ ਸਾਡੇ ਪ੍ਰਧਾਨ ਵੀ ਨੇ।
ਅਮਨ ਜੀ, ਅਮਨ ਜੀ,
ਔਰ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਜਿਸ ਤਰੀਕੇ ਉਹ नाम भी और काम भी, नाम भी और काम भी, नाम भी बड़ा है भगवंत मान और काम जो उसने भगवंत मान ने पार्लियामेंट में किया है, जिस तरीके से नरेंद्र मोदी के और सरकार के आ, के पसीने छुड़वाए हैं छाती पे हाथ मार के कि बताओ अच्छे दिन कब आएंगे, आज तक सत्तर सालों में किसी ऑपोजिशन के एमपी ने पूछा नहीं है।
ਭਗਵੰਤ ਮਾਨ ਦੇ ਚਿਹਰੇ ਨਾਲ, ਚਿਹਰੇ ਤੇ ਫੋਟੋਆਂ ਘੁੰਮੀ।
ਅਮਨ ਜੀ, ਅਮਨ ਜੀ, ਅਮਨ ਜੀ, ਅਮਨ ਜੀ, ਇੱਕ ਮਿੰਟ।
शराब छोड़ के भी अच्छा काम किया।
ਇੱਕ ਜੀ, ਵਨ ਬਾय ਵਨ।
ਅਮਨ ਜੀ, ਇੱਕ ਅਮਨ ਜੀ, ਤੁਸੀਂ ਪਹਿਲੇ ਕਿਹਾ ਸੀ।
ਮੈਂ ਇੱਥੇ ਮੈਂ ਇੱਥੇ ਹਾਂ, ਮੈਂ ਚਾਹੇ ਘੰਟਾ ਬਿਠਾਈ। देखो, ऐसा है कि भगवंत मान की एक इमोशनल अपील है, वो इस करके एक प्रीएम्प्टिव मूव है पार्टी की तरफ से कि वो आज से पंद्रह दिन बीस दिन बाद वो शराब वाले इशू को लेके भगवंत मान के या आम आदमी पार्टी के ऊपर गंदगी फैलानी ना शुरू कर दे, नंबर वन। इसके बाद जो सेकंड चिट्ठी आती है या थर्ड चिट्ठी आती है, वो हमारे लिए, आम आदमी पार्टी के लिए सबसे अगर कोई हमारी आज की बैकबोन है, स्ट्रेंथ है, तो वो हमारी परफॉर्मेंस है। शोकेस विंडो आप दिल्ली में जाके देखिए।
लेकिन क्या पार्टी इतनी कमजोर हो गई है करो शराब की?
नहीं, शराब की सफाई क्यों करो? आप उनको बोलिए ना कि गंद डाल क्यों रहे हो? कौन नहीं पीता? पंजाब में छत्तीस करोड़ बोतलें बिकती है, भगवंत मान छत्तीस करोड़ बोतलें पी जाता है।
ਛੱਡ ਕਿਉਂ ਦਿੱਤੀ?
ਇਹ ਸੁਣੋ ਸੁਣੋ ਇੱਕ ਮਿੰਟ, ਮੇਰੇ ਸਾਥ तो ਸੁਣ ਤਾਂ ਲਓ ਨਾ ਜੀ। ਇਹ ਇਹ ਐਕਚੁਅਲੀ ਐਕਚੁਅਲੀ ਜਿਹੜਾ ਇਸ਼ੂ ਹੈ ਨਾ ਇਹ, I am sorry to say, ਇਹ ਇਸ਼ੂ ਮੀਡੀਆ ਨੂੰ ਵੀ ਬਹੁਤ ਅਟਰੈਕਟ ਕਰਦਾ ਤੁਹਾਨੂੰ, ਇਸ ਲਈ ਬੜਾ ਇਹ ਇਹ ਸਰ,
ਨਹੀਂ, ਸ਼ੁਰੂਆਤ ਤੁਸੀਂ ਚਿੱਠੀਆਂ ਤੁਸੀਂ
ਅਸੀਂ ਤੇ ਹੈਰਾਨ
ਅਰੇ ਸਰ, ਅਰੇ
ਦੇ ਰਹੇ ਹੋ, ਤੁਸੀਂ
अमन जी, आपने
ਸਰ,
ਅਮਨ ਜੀ,
ਤੁਸੀਂ ਭੇਜਿਆ ਨਾ ਚਿੱਠੀ, ਤੁਸੀਂ
ਅਰੇ ਸਰ,
ਅਮਨ ਜੀ, ਤੁਸੀਂ ਕੀ
ਭੇਜਿਆ,
ਭਾਜੀ,
ਗੱਲਾਂ ਕਰਦੇ ਹੋ?
ਭੇਜੀ ਚਿੱਠੀ।
ਚਿੱਠੀਆਂ
ਅਮਨ ਜੀ, ਬੜੇ ਹੈਰਾਨ
ਮੇਰੀ
ਤੁਸੀਂ ਪਾ ਰਹੇ ਹੋ
ਹੈ
ਮੇਰੀ ਮੇਰੀ
ਪਿੰਡਾਂ ਦੇ ਵਿੱਚ, ਚਿੱਠੀਆਂ ਤੁਸੀਂ ਪਹੁੰਚਾ ਰਹੇ ਹੋ, ਨਾਮ ਤੁਸੀਂ ਮੀਡੀਆ ਦਾ ਲੈ ਰਹੇ ਹੋ।
ਵੀ ਇੱਕ ਬੰਦਾ ਕਵੇ ਵੀ ਮੈਂ ਸ਼ਰਾਬ ਛੱਡਤੀ, ਉਹਨੂੰ ਪ੍ਰਾਪਤੀ ਦੱਸੀ ਯਾਰ, ਇਹ ਪ੍ਰਾਪਤੀ
ਇਹ ਪ੍ਰਾਪਤੀ ਹੈ ਸਾਲ ਪੰਜ ਸਾਲ ਦੀ ਉਹਨਾਂ ਦੀ,
ਦੇਖੋ ਇਸ ਤਰ੍ਹਾਂ, ਸੁਣੋ ਸੁਣੋ, ਮੈਂ ਕਹਿੰਦਾ ਪੰਜਾਬ
ਇਹ ਪ੍ਰਾਪਤੀ।
ਨਾਲੇ ਸ਼ੁਰੂਆਤ ਤਾਂ ਤੁਸੀਂ
ਇਹ ਪੰਜ ਸਾਲ ਦੀ ਪ੍ਰਾਪਤੀ ਹੈ ਉਹਨਾਂ ਦੀ,
ਸੁਣ ਤਾਂ
ਕੀਤੀ ਹੈ ਨਾ, ਚਿੱਠੀ ਭੇਜ ਕੇ,
ਭਗਵੰਤ ਮਾਨ ਦੀ ਪੰਜ ਸਾਲ ਦੀ ਪ੍ਰਾਪਤੀ।
ਸੁਣ ਤਾਂ ਲਓ ਜੀ, ਸੁਣ ਤਾਂ ਲਓ ਜੀ।
ਮੀਡੀਆ ਨੇ ਤਾਂ ਨਹੀਂ ਕੀਤੀ।
ਮੈਂ ਇਹ ਕਹਿਣਾ ਵੀ ਇੱਕ ਬੰਦੇ ਨੇ ਪੀਂਦਾ ਸੀ, ਛੱਡਤੀ। ਜਿਹੜੇ ਪੰਜਾਬ ਨੂੰ ਪਿਆਉਂਦੇ ਨੇ, ਚਾਹੇ ਉਹ ਮਜੀਠੀਏ ਨੇ, ਚਾਹੇ ਉਹ ਦੀਪ ਮਲਹੋਤਰੇ ਨੇ, ਚਾਹੇ ਉਹ ਬਲਵੀਰ ਸਿੱਧੂ ਹੋਣੀ ਨੇ, ਚਾਹੇ ਪੌਂਟੀ ਚੱਡੇ ਹੋਰੀ ਨੇ, ਚਾਹੇ ਰਾਣੇ ਗੁਰਜੀਤ ਹੋਰੀ ਨੇ, ਚਾਹੇ ਅਮਰੀਕ ਸਮਰਾਲੇ ਹੋਣੀ ਨੇ, ਜਿਨ੍ਹਾਂ ਲੋਕਾਂ ਦਾ ਡਿਸਟਿਲਰੀਜ਼ ਤੋਂ ਲੈ ਕੇ ਗਰਾਊਂਡ ਲੈਵਲ ਤੱਕ ਜਿਨ੍ਹਾਂ ਦੇ ਠੇਕੇ ਚੱਲਦੇ ਨੇ, ਸੱਠ ਸੱਤਰ ਪਰਸੈਂਟ ਇਹਨਾਂ ਪੰਜ ਸੱਤ ਦਸ ਨਾਵਾਂ ਦਾ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ, ਸੱਤਰ ਪਰਸੈਂਟ ਕੰਟਰੋਲ ਇਹਨਾਂ ਦਾ ਹੈ। ਇਹ ਛੱਤੀ ਕਰੋੜ ਬੋਤਲਾਂ ਨੇ ਜਿਹੜੀਆਂ ਆਪਦੀਆਂ ਜੇਬਾਂ ਭਰਨ ਦੇ ਲਈ ਪੰਜਾਬ ਦੇ ਲੋਕਾਂ ਨੂੰ ਵੇਚ ਦਿੰਦੇ ਨੇ, ਉਹਨਾਂ ਤੋਂ ਕਿਉਂ ਨਹੀਂ ਸਵਾਲ ਪੁੱਛਿਆ ਜਾਂਦਾ?
नहीं अमन जी, लेकिन आप आप ये दलील दे रहे हैं, शुरुआत ਤੁਸੀਂ ਚਿੱਠੀ ਭੇਜ ਕੇ ਕੀਤੀ ਹੈ।
ਅਸੀਂ ਅਸੀਂ ਸ਼ੁਰੂਆਤ ਕਰਤੀ, ਹੁਣ ਅਸੀਂ ਪੁੱਛਾਂਗੇ ਇਹਨਾਂ ਨੂੰ।
नहीं अमन जी, आप ये दलील दे रहे हैं कि पंजाब में कौन नहीं पीता है, तो बड़ा गैर जिम्मेदाराना बयान दे रहे हैं आप। ये कह रहे हैं कि पंजाब में सभी लोग पीते हैं।
पंजाब में मैं भी हूं तो मैं भी हाथ नहीं लगाता। मैं बोल रहा हूं, मैं बोल रहा हूं, मैं ये बोल रहा हूं कि मैं ये बोल रहा हूं, मैंने भी हाथ नहीं लगाया कभी। मैं ये कह रहा हूं कि जब छत्तीस करोड़ बोतलों की अगर सेल होती है तो कोई ना कोई तो पीता ही होगा ना जी। अगर उनको उस कोई ना कोई में अगर एक भगवंत मान था तो how does that make a difference?
ਅੱਛਾ ਅਮਨ ਜੀ, ਇਹ ਦੱਸੋ,
ਆਪਾਂ ਵੀ ਆਪਾਂ ਵੀ ਮੈਂ ਮੀਡੀਆ ਸੇ ਆਪਾਂ ਵੰਸ ਫਾਰ ਆਲ ਜੀ, ਦੇਖੋ ਮੇਰੀ ਗੱਲ ਸੁਣੋ ਇੱਕ ਮਿੰਟ। ਜਿਹੜਾ ਭਗਵੰਤ ਮਾਨ ਦਾ ਇਹ ਇਸ਼ੂ ਹੈ ਸ਼ਰਾਬ ਦਾ, ਇਹ ਅੱਜ ਵੀ ਚੱਲ ਰਿਹਾ ਹੈ, ਪਹਿਲਾਂ ਵੀ ਚੱਲਦਾ ਸੀ ਤੇ ਮੈਨੂੰ ਲੱਗਦਾ ਹੈ ਚਾਲੀ ਦਿਨ ਅਗਲੇ ਹੋਰ ਵੀ ਚੱਲੂਗਾ। ਤੁਸੀਂ ਅੱਜ ਜਿੰਨੀ ਜਿੰਨੀਆਂ ਗੱਲਾਂ ਕਰਨੀਆਂ ਨੇ, ਪੰਜ ਮਿੰਟ ਲਾ ਲਓ, ਦਸ ਮਿੰਟ ਲਾ ਲਓ, ਵੀਹ ਮਿੰਟ ਲਾ ਲਓ, ਘੰਟਾ ਲਾ ਲਓ।
ਚਿੱਠੀ ਨੇ ਚਲਾ ਦੇਣਾ। ਚਲੋ ਛੱਡ ਦੋ ਸ਼ਰਾਬ, ਛੱਡ ਦੋ,
ਮੇਰੀ ਗੱਲ ਸੁਣੋ ਇੱਕ ਮਿੰਟ ਭਾਜੀ, ਮੀਡੀਆ ਅੱਜ ਚਾਹੇ ਇਸੇ ਇਸ਼ੂ ਤੇ ਮੇਰੇ ਨਾਲ ਘੰਟਾ ਲਾ ਲੇ, ਕੋਈ ਵਹਿਮ ਨਹੀਂ ਹੈਗਾ, ਪਰ ਅੱਜ ਤੋਂ ਮਗਰੋਂ ਇਹਨੂੰ ਫੁੱਲ ਸਟਾਪ ਕਰ ਦਈਏ।
ਹੋ ਗਈ ਹੁਣ।
ਕਿਉਂਕਿ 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 ਉਹਦਾ ਕਾਰਨ ਹੈ ਇੱਕ, ਉਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਲਈ ਪੰਜਾਬ ਦੇ ਲਈ ਭਗਵੰਤ ਮਾਨ ਕੀ ਖਾਂਦਾ, ਕੀ ਪੀਂਦਾ, ਦਾਰੂ ਪੀਂਦਾ ਕਿ ਨਹੀਂ ਪੀਂਦਾ ਹੈਗਾ, ਉਹਦੇ ਨਾਲੋਂ ਵੱਧ ਔਰ ਵੱਡੇ ਇੰਪੋਰਟੈਂਟ ਜਿਹੜੇ ਪੰਜਾਬ ਦੀ ਬੇਰੋਜ਼ਗਾਰੀ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ, ਪੰਜਾਬ ਦੇ ਢਾਈ ਲੱਖ ਕਰੋੜ ਦੇ ਕਰਜ਼ੇ ਦੇ ਲਈ, ਪੰਜਾਬ ਦੀ ਇੰਡਸਟਰੀ ਦੇ ਲਈ, ਪੰਜਾਬ ਦੀਆਂ ਮਾਵਾਂ ਭੈਣਾਂ ਦੀ ਸੇਫਟੀ ਦੇ ਲਈ, ਉਹ ਜ਼ਿਆਦਾ ਪੰਜਾਬ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਨੇ, ਉਹ ਵੱਡੇ ਇਸ਼ੂਜ਼ ਨੇ।
ਹੁਣੇ ਕਰ।
Please let's concentrate on those issues. ਉਹਨਾਂ ਇਸ਼ੂਜ਼ ਦੇ ਆਪਾਂ ਅਸੀਂ ਵੀ as party and you also as media, ਆਪਾਂ ਉਹਨਾਂ ਦੇ ਉੱਪਰ ਕਨਸੈਂਟਰੇਟ ਕਰੀਏ।
ਅਮਨ ਜੀ, ਇੱਕ ਦੱਸਿਓ, ਅਹ, ਜਿਹੜਾ ਸੁਣਵਾਈ ਨਹੀਂ
ਦੇਖੋ, ਉਹਦੇ 'ਚ ਇਸ ਤਰ੍ਹਾਂ ਹੈ, ਵੈਸੇ ਤਾਂ ਟੂ ਬੀ ਵੈਰੀ ਓਨੈਸਟ, ਬੜੀ ਸਪਸ਼ਟਤਾ ਨਾਲ ਦੱਸਣਾ ਕਿ ਪਿਛਲੇ ਮਹੀਨੇ ਐਕਚੁਅਲੀ ਮੇਰੇ ਬ੍ਰਦਰ ਦੀ ਟ੍ਰੈਜੇਡੀ ਹੋਈ ਹੈ ਤੇ ਮੈਂ ਮਹੀਨੇ ਦੋ ਮਹੀਨੇ ਤੋਂ ਥੋੜਾ ਜਿਹਾ ਇਸ ਉਹਨਾਂ ਦੀ ਬਿਮਾਰੀ ਕਰਕੇ, ਇਲਨੈਸ ਕਰਕੇ ਮੈਂ ਥੋੜਾ ਜਿਹਾ ਇਹਨਾਂ ਸਾਰੇ ਮੈਟਰਸ ਤੋਂ ਮੈਂ ਪਰਾਂ ਸੀਗਾ। ਪਰ ਜਿੰਨੀ ਕੁ ਜਾਣਕਾਰੀ ਮੈਨੂੰ ਹੈ, ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਪੰਜਾਬ ਦੀ ਕੋਰ ਕਮੇਟੀ ਨੇ ਜੀ ਚ ਮਾਨ ਸਾਹਿਬ ਵੀ ਨੇ, ਸਾਰੇ ਐਮਐਲਏ ਨੇ, ਸਾਡੀ ਸਾਰੀ ਕੋਰ ਕਮੇਟੀ ਨੇ ਫੈਸਲਾ ਕੀਤਾ ਸੀਗਾ ਕਿ ਸਾਨੂੰ ਪੰਜਾਬ ਦੇ ਵਿੱਚ ਸਮਝੌਤਾ ਨਹੀਂ ਕਰਨਾ ਹੈਗਾ। ਨੰਬਰ ਇੱਕ, ਜਿਹੜੀ ਸਮਝੌਤੇ ਦੀ ਗੱਲ ਚੱਲਦੀ ਸੀਗੀ, ਇਹ ਵੀ ਕਿਸ ਲੈਵਲ ਦੇ ਉੱਪਰ ਗੱਲ ਹੋਈ ਹੈ ਜਾਂ ਨਹੀਂ ਹੋਈ, ਹੋਊਗੀ ਜਾਂ ਨਹੀਂ ਹੋਊਗੀ, ਇਹ ਅਰਵਿੰਦ ਜੀ ਔਰ ਪੀਏਸੀ ਦਾ ਮਸਲਾ ਹੈ। ਇਹ ਮੈਂ ਤੁਸੀਂ ਇੱਕ ਸਿਪਾਹੀ ਤੋਂ ਪੁੱਛ ਰਹੇ ਹੋ ਕਿ ਡੀਜੀਪੀ ਕੀ ਫੈਸਲਾ ਸੁਣਾਊਗਾ, ਮੈਂ ਤਾਂ ਇੱਕ ਸਿਪਾਹੀ ਹਾਂ ਛੋਟਾ ਜਿਹਾ ਪਾਰਟੀ ਦਾ। ਨੰਬਰ ਇੱਕ, ਮੇਰੀ ਮੇਰੀ ਬੇਨਤੀ ਸੁਣ ਤਾਂ ਲਓ ਨਾ ਜੀ।
ਦੀ ਗੱਲ ਮੰਨਦੇ ਨਹੀਂ ਨਾ।
ਦੂਜੀ ਗੱਲ ਜਿਹੜੀ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ, ਹਜੇ ਮੈਨੂੰ ਕੋਈ ਆਈਡੀਆ ਨਹੀਂ ਹੈਗਾ ਵੀ ਦਿੱਲੀ ਦੇ ਵਿੱਚ ਹੋਊਗਾ ਕਿ ਨਹੀਂ ਹੋਊਗਾ, ਪਰ ਡੈਫੀਨੇਟਲੀ ਯੈਸ, ਜਿੰਨੀ ਕੁ ਮੇਰੀ ਡਿਸਕਸ਼ਨ ਹੋਈ ਹੈ, ਜਿੰਨੀ ਕੁ ਮੈਂ ਉਹਨਾਂ ਦੀ ਭਾਵਨਾ ਤੋਂ ਸਮਝ ਸਕਿਆ, ਉਹ ਇਹ ਸਮਝ ਸਕਿਆ ਕਿ ਸਾਡੀ ਪਾਰਟੀ, ਅਰਵਿੰਦ ਜੀ, ਮੈਂ, ਉਹਨਾਂ ਦੇ ਜਿੰਨੇ ਸਿਪਾਹੀ ਨੇ, ਅਸੀਂ ਸਾਰੇ ਇਹ ਗੱਲ ਮੰਨ ਕੇ ਚੱਲਦੇ ਹਾਂ ਕਿ ਦੇਸ਼ ਹਿੱਤ ਦੇ ਲਈ ਜੇ ਜ਼ਾਤੀ ਹਿੱਤ, ਪਾਰਟੀ ਦੇ ਹਿੱਤ ਕਿਤੇ ਥੋੜੇ ਬਹੁਤ ਕੁਰਬਾਨ ਕਰਨੇ ਪੈ ਜਾਣ ਤੇ ਸੋਚਣਾ ਨਹੀਂ ਚਾਹੀਦਾ ਹੈਗਾ। ਅੱਜ ਦੇਸ਼ ਹਿੱਤ ਦੀ ਗੱਲ ਇਹ ਹੈ ਕਿ ਨਰਿੰਦਰ ਮੋਦੀ, ਜਿਨ੍ਹਾਂ ਨੇ ਜੁਮਲੇਬਾਜ਼ੀਆਂ ਕਰ ਕਰਕੇ ਹਿੰਦੁਸਤਾਨ ਦੀ ਜਨਤਾ ਨੂੰ ਮੂਰਖ ਬਣਾਇਆ, ਜਿਹੜੇ ਅੱਜ ਧਰਮਾਂ ਮਜ਼ਹਬਾਂ ਦੇ ਨਾਂ ਦੇ ਉੱਪਰ ਕੌਣ ਕੀ ਖਾਊਗਾ, ਕੀ ਕਹੂਗਾ ਤੇ ਕੀ ਪਹਿਨੂਗਾ, ਵੰਡੀਆਂ ਪਾ ਰਹੇ ਨੇ ਆਪਣੇ ਸਮਾਜ ਦੇ ਵਿੱਚ, ਉਹਨਾਂ ਨੂੰ ਚੱਲਦਾ ਕਰਨਾ ਦੇਸ਼ ਹਿੱਤ ਦੀ ਗੱਲ ਹੈ। ਤੇ ਉਸ ਦੇਸ਼ ਹਿੱਤ ਨੂੰ ਪੁਗਾਉਣ ਦੇ ਲਈ ਜੇ ਆਮ ਆਦਮੀ ਪਾਰਟੀ ਨੇ ਸਿੰਸੀਅਰ ਐਫਰਟਸ ਕੀਤੇ ਨੇ, ਚਾਹੇ ਕਾਂਗਰਸ ਨਾਲ ਜਾਂ ਕਿਸੇ ਹੋਰ ਪਾਰਟੀ ਦੇ ਨਾਲ, ਤੇ ਮੈਂ ਸਮਝਦਾ ਕਿ ਉਹ ਦੇਸ਼ ਹਿੱਤ ਨੂੰ ਮੁੱਖ ਰੱਖ ਕੇ ਕੀਤੇ ਗਏ ਸੀਗੇ ਔਰ ਪਾਰਟੀ ਦੇ ਹਿੱਤ ਉਹਦੇ ਵਿੱਚ ਕੁਰਬਾਨ ਹੋ ਰਹੇ ਸੀਗੇ। ਪਰ ਜਿਵੇਂ ਮੈਂ ਕਿਹਾ ਕਿ ਦੇਸ਼ ਹਿੱਤ ਪਹਿਲਾਂ, ਪਾਰਟੀ ਹਿੱਤ ਬਾਅਦ ਦੇ ਵਿੱਚ। ਹੁਣ ਇਹ ਮੈਂ ਸਮਝਦਾ ਕਿ ਜੇ ਨਹੀਂ ਕਰਦੇ ਹੈਗੇ, ਜੇ ਕਾਂਗਰਸ ਨਹੀਂ ਕਰਦੀ ਹੈਗੀ, ਤੇ ਕਾਂਗਰਸ ਦੀ ਸ਼ਾਇਦ ਐਰੋਗੈਂਸ ਹੋਊਗੀ ਜੀ ਕਿ ਅਸੀਂ ਤਿੰਨ ਸਟੇਟਾਂ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਆ ਗਏ ਤੇ ਹੁਣ ਸ਼ਾਇਦ ਇਸੇ ਤਰੀਕੇ ਦੇ ਨਾਲ ਕਾਂਗਰਸ ਦਾ ਜਾਦੂ ਚੱਲ ਜੂਗਾ, ਤਾਂ ਮੈਂ ਸਮਝਦਾ ਕਿ ਬਹੁਤ ਵੱਡੇ ਭੁਲੇਖੇ ਦੇ ਵਿੱਚ ਨੇ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ
ਇਹਦਾ ਮਤਲਬ
ਅਮਨ
ਦੋ ਹਜ਼ਾਰ ਚੌਦਾਂ,
ਨਿਰਾਸ਼ ਧਾਰੀ।
ਜੀ, ਅਮਨ ਜੀ, ਦੇਸ਼ ਹਿੱਤ, ਦੇਸ਼ ਹਿੱਤ ਕਾਂਗਰਸ ਦੇ ਨਾਲ
ਦੇਖੋ ਇਸ ਤਰ੍ਹਾਂ ਹੈ ਕਿ ਹਰੇਕ ਸਟੇਟ ਦੀ ਜਿਹੜੀ ਡੈਮੋਗ੍ਰਾਫੀ, ਨਹੀਂ ਸੁਣੋ, ਹਰੇਕ ਸਟੇਟ ਦੀ ਜਿਹੜੀ ਡੈਮੋਗ੍ਰਾਫੀ ਹੈ, ਪੋਲੀਟੀਕਲ ਡੈਮੋਗ੍ਰਾਫੀ ਹੈ, ਉਹ ਡਿਫਰੈਂਟ ਹੁੰਦੀ ਹੈ।
ਪ੍ਰਧਾਨ ਆ ਸਟੇਟ ਦੇ।
ਇਹਦੇ ਵਿੱਚ ਅਸੀਂ ਦਿਲ ਸੁਣੋ ਭਾਜੀ, ਸੁਣ ਸੁਣ ਮੇਰੀ ਮੇਰੀ ਸੁਣ ਤਾਂ ਲਓ ਨਾ ਜੀ।
ਨਹੀਂ, ਦੇ ਸਟੇਟ ਵੀ ਤੇ ਦੇਸ਼ ਦਾ ਹਿੱਸਾ ਹੈ ਨਾ, ਮੈਂ ਇਸ ਲਈ ਪੁੱਛ ਰਿਹਾ ਜੀ। ਹਾਂਜੀ।
ਉਹਦੇ ਵਿੱਚ ਅਸੀਂ ਅੱਜ ਇੱਥੇ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਅਸੀਂ ਅੱਜ ਕਰ ਲੈਂਦੇ ਆ, ਠੀਕ ਹੈ, ਡੈਫੀਨੇਟਲੀ ਕੁਝ ਸਮੇਂ ਦੇ ਲਈ ਹੋ ਸਕਦਾ ਕਿ ਫਾਇਦਾ ਹੋ ਜੇ, ਬਟ ਅਲਟੀਮੇਟਲੀ ਨਾਲ ਲੋਕ ਸਾਡੇ ਤੋਂ ਸਵਾਲ ਇਹ ਵੀ ਪੁੱਛਣਗੇ ਨਾ ਕਿ ਉਸ ਤੋਂ ਬਾਅਦ ਅਸੀਂ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ ਜਾਂ ਰੂਲਿੰਗ ਪਾਰਟੀ ਦੇ ਅਲਾਈਅੰਸ ਪਾਰਟਨਰ ਆ। ਸੋ ਇਸ ਕਰਕੇ what I mean to say is ਕਿ ਉੱਥੋਂ ਦੀ ਜਿਹੜੀ ਪਰਮੂਟੇਸ਼ਨ ਕੰਬੀਨੇਸ਼ਨ ਹੈ, ਉਹ ਡਿਫਰੈਂਟ ਹੋ ਸਕਦੀ ਹੈ, ਸਾਡੀ ਇੱਥੋਂ ਦੀ ਡਿਫਰੈਂਟ ਹੈਗੀ। ਇਹਦੇ ਵਿੱਚ ਸਟੇਟ ਕਮੇਟੀ ਨੇ ਫੈਸਲਾ ਕੀਤਾ ਸੀਗਾ। I am nobody to comment on state committee's decision, ਮੈਂ ਕੋਈ ਨਹੀਂ ਹੈਗਾ, ਪਰ ਜੇ ਇੱਕ ਫੈਸਲਾ ਕੀਤਾ ਤੇ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਵੀ ਔਰ ਮੀਡੀਆ ਨੂੰ ਵੀ ਰਿਜ਼ਲਟ ਨੇ ਜਿਹੜੇ ਉਹ ਪੋਜ਼ਿਟਿਵ ਆਉਂਦੇ ਨੇ, ਨੈਗੇਟਿਵ ਆਉਂਦੇ ਨੇ, ਪਲੱਸ ਆਉਂਦੇ ਨੇ, ਮਾਈਨਸ ਆਉਂਦੇ ਨੇ, ਉਹ ਤਾਂ ਲੋਕਤੰਤਰ ਦੇ ਵਿੱਚ ਲੋਕ ਮਾਲਕ ਹੁੰਦੇ ਨੇ, ਉਹ ਡਿਸਾਈਡ ਕਰਨਗੇ। ਬਟ ਡੈਫੀਨਿਟਲੀ ਉਹਨਾਂ ਨੇ ਉੱਥੇ ਕਿਹੜੀ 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 ਇਲੈਕਸ਼ਨ ਦੀ ਗੱਲ ਕਰਦੇ ਹੋ?
ਪਰ ਤਾਂ ਪਰ ਅਮਨ ਜੀ, ਕੇਜਰੀਵਾਲ ਨਾਲ ਵੀ ਟਿਟ ਫॉर ਟੈਟ ਹੀ ਹੋਈ ਹੈ ਪਿਛਲੇ ਇਲੈਕਸ਼ਨ ਦੇ ਵਿੱਚ।
ਦੇਖੋ ਦੇਖੋ ਉਦੋਂ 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 ਤੱਕ ਸੁਣੋ, ਉਹ ਦੇਖੋ, ਕਈ ਵਾਰੀ ਜਿਹੜੀ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Need is the mother of inventions."
ਹਾਂ, ਮਤਲਬ ਹਜ਼ਾਰ ਵਾਰੀ ਕਿਹਾ ਵੀ ਅਸੀਂ ਕਿਸੇ ਨਾਲ ਕੋਈ ਅਲਾਈਅੰਸ ਨਹੀਂ ਕਰਨਾ।
ਦੋ ਹਜ਼ਾਰ ਚੌਦਾਂ ਦੇ ਵਿੱਚ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ, ਤੁਹਾਨੂੰ ਜਾਂ ਮੈਨੂੰ ਜਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਆਈਡੀਆ ਨਹੀਂ ਹੋਊਗਾ ਕਿ ਬੀਜੇਪੀ ਔਰ ਨਰਿੰਦਰ ਮੋਦੀ ਇੰਨੇ ਕੁ ਐਰੋਗੈਂਟ ਹੋ ਜਾਣਗੇ। ਐਰੋਗੈਂਸ ਉਹਨਾਂ ਨੇ, ਅਸੀਂ ਸਾਰੇ ਮੁਲਕ ਨੇ ਵਾਜਪਾਈ ਸਾਹਿਬ ਉਹਨਾਂ ਦੀ ਉਹਨੇ ਸਾਰੇ ਕਦਰ ਕਰਦੇ ਆਪਾਂ, ਉਹਨਾਂ ਦੀ ਵੀ ਛੇ ਸਾਲ ਦੀ ਸਰਕਾਰ ਦੇਖੀ ਹੈ, ਜਿੱਥੇ ਮੈਂ ਸਮਝਦਾ ਕਿ ਉਹ ਆਪਦੇ ਐਨਡੀਏ ਪਾਰਟਨਰਸ ਨੂੰ ਵੀ ਲੈ ਕੇ ਬੜੇ ਚੰਗੇ ਤਰੀਕੇ ਨਾਲ ਚੱਲਦੇ ਸੀਗੇ। ਔਰ ਜਿਹੜੀ ਐਰੋਗੈਂਸ ਦੀ ਗੱਲ ਹੈ, ਮੈਂ ਕਹਿੰਦਾ ਨਰਿੰਦਰ ਮੋਦੀ ਨੂੰ ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਮੈਨੂੰ ਛੱਡੋ, ਜਾ ਕੇ ਅਡਵਾਨੀ ਜੀ ਨੂੰ ਤੇ ਮੁਰਲੀ ਮਨੋਹਰ ਜੋਸ਼ੀ ਨੂੰ ਮੁਰਲੀ ਮਨੋਹਰ ਜੋਸ਼ੀ ਨੂੰ ਪੁੱਛ ਲਓ, ਪਤਾ ਲੱਗ ਜੂਗਾ।
ਨਹੀਂ, ਕੇਜਰੀਵਾਲ ਦੀ ਐਰੋਗੈਂਸ ਹੈਗੀ ਸੀ ਕਿ ਨਹੀਂ ਹੈਗੀ ਸੀ? ਹੁਣ ਫਿਰ ਉੱਥੇ ਜਾਣਾ ਪਏਗਾ।
ਹੈ
ਕੇਜਰੀਵਾਲ ਦੀ ਐਰੋਗੈਂਸ ਹੈਗੀ ਸੀ ਕਿ ਨਹੀਂ ਹੈਗੀ ਸੀ?
ਨਹੀਂ, ਸਾਨੂੰ ਸਾਨੂੰ ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ, ਸਾਨੂੰ ਸਾਨੂੰ ਐ ਸੱਚ ਨਹੀਂ ਕਦੇ ਕੋਈ ਐਰੋਗੈਂਸ ਵਾਲੀ, ਅਸੀਂ ਵੀ ਰੋਜ਼ ਮਿਲਦੇ ਆ, ਗੱਲਾਂ ਕਰਦੇ ਆ, ਜਿਹੜੇ ਬਾਕੀ ਲੀਡਰਸ਼ਿਪ ਜਿਸ ਜਿਸ ਤਰੀਕੇ ਨਾਲ ਐਰੋਗੈਂਟ ਸਾਨੂੰ ਨਹੀਂ ਲੱਗਦਾ ਹੈਗਾ।
ਜਿਹੜੇ ਮਤਲਬ
ਹਾਂ, ਡੈਫੀਨਿਟਲੀ ਯੈਸ, ਡੈਫੀਨਿਟਲੀ ਯੈਸ, ਮੈਂ ਅੱਜ ਮੀਡੀਆ ਦੇ ਸਾਹਮਣੇ ਕਹਾਂਗਾ, ਜਿਸ ਤੱਕ ਤੁਸੀਂ ਐਰੋਗੈਂਸ ਦੀ ਗੱਲ ਕੀਤੀ ਹੈ, ਇੱਕ ਪਰਸੈਂਟ ਰੱਤੀ ਭਰ ਵੀ ਨਹੀਂ। ਪਰ ਅਰਵਿੰਦ ਕੇਜਰੀਵਾਲ ਜੀ ਉਹ ਬੜੇ ਸਟਰੋਂਗ ਹੈਡਡ, ਬੜੇ ਵੈਲ ਡਿਟਰਮਿਨਡ, ਮਜ਼ਬੂਤ ਔਰ ਇਰਾਦੇ ਦੇ ਪੱਕੇ ਉਹ ਲੀਡਰ ਜ਼ਰੂਰ ਹੈਗੇ। ਜੇ ਉਹਨਾਂ ਨੂੰ ਕਿਤੇ ਲੱਗਦਾ ਵੀ ਇਹ ਗਲਤ ਹੈ ਤਾਂ ਗਲਤ ਹੈ, ਉਹਦੇ 'ਚ ਫਾਇਦਾ ਹੋਵੇ, ਨੁਕਸਾਨ ਹੋਵੇ, ਉਹ ਨਹੀਂ ਸੋਚਦੇ ਹੈਗੇ। ਔਰ ਮੈਂ ਸਮਝਦਾ ਕਿ ਇਹ ਚੰਗੀ ਗੱਲ ਹੈ। ਇਹ ਇੱਕ ਜਿਹੜਾ ਸਟੇਟਸਮੈਨ ਹੁੰਦਾ, ਜਿਹੜਾ ਸਟੇਟਸਮੈਨ ਹੁੰਦਾ ਜਿਹਨੇ ਮੁਲਕ ਦੇ ਵਿੱਚ ਤੇ ਸਮਾਜ ਦੇ ਵਿੱਚ ਸੁਧਾਰ ਕਰਨਾ ਹੁੰਦਾ, ਉਹਨੂੰ ਸਟਰੋਂਗ ਹੈਡਡ, ਵੈਲ ਡਿਟਰਮਿਨਡ, ਇਰਾਦੇ ਦਾ ਪੱਕਾ ਹੋਣਾ ਚਾਹੀਦਾ। ਜੇ ਉਹ ਇਰਾਦੇ ਦੇ ਪੱਕੇ ਨਾ ਹੁੰਦੇ ਤੇ ਅੱਜ ਆਈਆਰਐਸ ਅਫਸਰੀ ਕਰਦੇ ਕਰ ਰਹੇ ਹੁੰਦੇ? ਕਿਉਂ ਅੰਦੋਲਨਾਂ ਤੇ ਬੈਠਦੇ ਤੇ ਕਿਉਂ ਸਰਕਾਰ ਪਾਰਟੀ ਬਣਾਉਂਦੇ ਤੇ ਕਿਉਂ ਸਰਕਾਰ ਬਣਾਉਂਦੇ? ਕਿਉਂ ਭਾਜੀ, ਕਿਉਂ ਸਰਕਾਰ ਬਣਾਉਂਦੇ? ਜੇ ਸਰਕਾਰ ਬਣਾਈ ਤਾਂ ਹੀ ਅੱਜ ਦਿੱਲੀ ਦੇ ਲੋਕਾਂ ਨੂੰ ਜਿਹੜਾ ਡਿਫਰੈਂਸ ਹੈ ਉਹ ਦੇਖਣ ਨੂੰ ਮਿਲ ਰਿਹਾ। ਸੋ ਮੈਂ ਸਮਝਦਾ ਕਿ ਜਿਹੜੀ ਡਿਟਰਮੀਨੇਸ਼ਨ ਹੈ, ਇਹ ਸਟਰੋਂਗ ਹੈਡਡਨੈਸ ਹੈ, ਇਹ ਇਰਾਦੇ ਦਾ ਪੱਕਾ ਹੋਣਾ, ਇਹ ਚੰਗੇ ਲਈ ਹੈ, ਮਾੜੇ ਲਈ ਨਹੀਂ ਹੈ। ਦੇਖੋ, ਇਸ ਤਰ੍ਹਾਂ ਹੈ ਕਿ ਨੰਬਰ ਇੱਕ ਤਾਂ ਆਪਾਂ ਨੂੰ ਇਹ ਰਿਅਲਾਈਜ਼ ਕਰਨਾ ਪਊਗਾ ਕਿ ਆਮ ਆਦਮੀ ਪਾਰਟੀ ਸਾਡੀ ਨੈਸ਼ਨਲ ਪਾਰਟੀ ਹੈ। ਅਸੀਂ ਅਸੀਂ ਇੱਥੋਂ ਇੱਕ ਰੈਜ਼ੋਲੂਸ਼ਨ ਜਾਂ ਮਤਾ ਆਪਦੇ ਆਪਦੀ ਜਿਹੜੇ ਇਮੋਸ਼ਨਸ ਨੇ, ਸੈਂਟੀਮੈਂਟਸ ਨੇ ਪੰਜਾਬ ਦੇ ਤੇ ਵਰਕਰਾਂ ਦੇ ਨੇ, ਉਹ ਕਨਵੇ ਕਰ ਸਕਦੇ ਹਾਂ। ਫਾਈਨਲ ਜਿਹੜਾ ਡਿਸੀਜਨ ਹੈ ਉਹ ਹਮੇਸ਼ਾ ਪੋਲੀਟੀਕਲ ਅਫੇਅਰਸ ਕਮੇਟੀ ਦਾ ਹੁੰਦਾ, ਅਰਵਿੰਦ ਜੀ ਹੋਣਾਂ ਦਾ ਹੁੰਦਾ। ਨੰਬਰ ਇੱਕ। ਨੰਬਰ ਦੋ ਦੇ ਉੱਪਰ ਅਸੀਂ ਜੇ ਇੱਥੇ ਕਿਹਾ ਸੱਜਣ ਕੁਮਾਰ ਵਾਲੇ ਇਸ਼ੂ ਦੇ ਵਿੱਚ ਕਿ ਅਸੀਂ ਨਹੀਂ ਕਰਾਂਗੇ ਤੇ ਅਸੀਂ ਨਹੀਂ ਕੀਤਾ ਹੈਗਾ, ਅਸੀਂ ਅੱਜ ਵੀ ਉਸ ਗੱਲ ਦੇ ਉੱਪਰ ਖੜੇ ਹਾਂ।
ਉਹ ਤਾਂ ਹੋਇਆ ਨਹੀਂ ਗਾ, ਉਹ ਤਾਂ ਹੋਇਆ ਨਹੀਂ ਗਾ।
ਪਰ ਸੁਣ ਤਾਂ ਲਓ ਨਾ ਜੀ, ਨਹੀਂ ਨਹੀਂ ਹੋਇਆ ਹੈਗਾ ਤੇ ਫਿਰ ਐਰੋਗੈਂਸ ਚੱਲ ਰਹੀ ਹੈ ਨਾ ਜੀ ਕਾਂਗਰਸ ਪਾਰਟੀ ਦੀ।
ਤੁਸੀਂ
ਹੁੰਦਾ ਕਿ ਨਹੀਂ? ਮੈਂ ਉਹੀ ਗੱਲ ਕਹਿ ਰਿਹਾ ਭਾਜੀ, ਹੁੰਦਾ ਕਿ ਨਹੀਂ ਹੁੰਦਾ? ਮੈਂ ਅਸੀਂ ਸਾਡੇ ਚੋਂ ਕੋਈ ਵੀ ਉਸ ਡਿਸਕਸ਼ਨ ਦੇ ਵਿੱਚ ਅਸੀਂ ਹਿੱਸਾ ਹੀ ਨਹੀਂ ਹੈਗੇ, ਅਸੀਂ ਨਹੀਂ ਕਮੈਂਟ ਕਰ ਸਕਦੇ ਹੈਗੇ ਜੇ ਹੁੰਦਾ ਜਾਂ ਨਹੀਂ ਹੁੰਦਾ ਹੈਗਾ। ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ। ਅਸੀਂ we are very clear from day one ਤੇ ਅਸੀਂ ਅੱਜ ਵੀ ਉਸ ਗੱਲ ਦੇ ਉੱਪਰ ਖੜੇ ਹਾਂ।
आप बैठ कर यहाँ।
देखिए, ऐसा है कि मैं चाहे लीडर ऑफ ऑपोजिशन आज नहीं है, उन्होंने आना था, नहीं पहुंच सके। डेफिनेटली यस, आपका पॉइंट अपनी तरफ से ठीक होएगा। अगर इसमें किसी पॉलिटिकल पार्टी को ऑब्जेक्शन है तो they can go to.
नहीं, Political party को नहीं, आपको लगता है कि ये मॉडल कोड ऑफ कंडक्ट की
सर, आप इससे पहले भी इस
देखो देखो
वायलेशन है?
सरकारी मकान में कोई रहता नहीं है, चीमा साहब कभी कभी आते हैं और आप लोग इसका इस्तेमाल कर रहे हैं।
देखो हम्म
आम आदमी पार्टी का पंजाब का इसको दफ्तर बना लिया गया है।
देखो, ऐसा है कि वैसे तो लीडर ऑफ ऑपोजिशन का हाउस है, बट डेफिनेटली यस, हमारे पास क्योंकि कोई और ऑफिस नहीं है, so we are using it. How does it make a difference? अगर किसी को लगता है they they can easily go to Election Commission of India, no issues, we'll we'll give.
ਨਹੀਂ, ਉਹਨਾਂ ਦਾ ਮਤਲਬ ਚੋਣ ਜਾਬਤੇ ਦੀ ਉਲੰਘਣਾ ਤਾਂ ਨਹੀਂ ਲੱਗਦੀ ਤੁਹਾਨੂੰ?
ਨਹੀਂ, ਸਾਨੂੰ ਨਹੀਂ ਲੱਗਦੀ ਹੈਗੀ ਜੀ, ਸਾਨੂੰ ਨਹੀਂ ਲੱਗਦੀ ਹੈਗੀ।
ਅੱਛਾ, ਨਹੀਂ।
ਹਾਂਜੀ, और जी कुछ
ਬਹੁਤ ਹੋ ਗਿਆ।
बस हो गया हैं? Thank you ji, thank you very much ji.
Aam Aadmi Party ਉਹ ਪਾਰਟੀ ਸੀ ਜਿਸ ਨੂੰ ਤੀਜਾ ਬਦਲ ਕਰਕੇ ਦੇਖਿਆ ਜਾਂਦਾ ਸੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਪਰ ਇਸ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਆਪਣੀ ਸੱਤਾ ਗਵਾਣੀ ਸ਼ੁਰੂ ਕੀਤੀ, ਉਹ ਵੀ ਜੱਗ ਜ਼ਾਹਿਰ ਹੈ। ਹੁਣ ਤੱਕ ਇਹ ਆਪਣੇ ਖਿਲਰੇ ਹੋਏ ਪੱਤੇ ਸਮੇਟ ਨਹੀਂ ਸਕੀ। ਫਿਰ ਗੱਲ ਚਾਹੇ ਸੁੱਚਾ ਸਿੰਘ ਛੋਟੇਪੁਰ ਦੀ ਹੋਵੇ, ਧਰਮਵੀਰ ਗਾਂਧੀ ਦੀ ਹੋਵੇ ਜਾਂ ਫਿਰ sukhpal singh khaira ਦੀ। ਜੇਕਰ ਇਹ ਪਾਰਟੀ ਆਪਣੇ ਚੰਗੇ ਨੁਮਾਇੰਦਿਆਂ ਨੂੰ ਇਕਜੁੱਟ ਕਰਕੇ ਰੱਖਣ ਦੇ ਵਿੱਚ ਕਾਮਯਾਬ ਹੁੰਦੀ ਤਾਂ ਸ਼ਾਇਦ ਅੱਜ ਪੰਜਾਬ ਨੂੰ ਤੀਜਾ ਬਦਲ ਮਿਲਿਆ ਹੁੰਦਾ। ਬਹਰਹਾਲ ਹੁਣ ਵੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਜਿਹੜੇ ਪੈੜਾਂ ਉੱਤੇ ਤੁਰਦੀ ਹੋਈ ਤੀਜਾ ਬਦਲ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਤੁਸੀਂ ਕੀ ਸੋਚਦੇ ਹੋ, ਆਉਣ ਵਾਲੀਆਂ ਦੋ ਹਜ਼ਾਰ ਉੱਨੀ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਏਗੀ? ਪੰਜਾਬ ਡੈਮੋਕ੍ਰੈਟਿਕ ਅਲਾਇੰਸ ਕੁਝ ਕਰੇਗਾ, ਆਮ ਆਦਮੀ ਪਾਰਟੀ ਕੁਝ ਕਰੇਗੀ ਜਾਂ ਮੁੜ ਰਵਾਇਤੀ ਪਾਰਟੀਆਂ ਦੇ ਹਿੱਸੇ ਦੇ ਵਿੱਚ ਹੀ ਫਾਇਦਾ ਜਾਵੇਗਾ ਪੰਜਾਬ ਦੇ ਵਿੱਚ ਪਏ ਹੋਏ ਇਸ ਸਿਆਸੀ ਖਿਲਾਰੇ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।